ਆ ਫਿਰ ਗਿਣ ਗਿਣ ਪਾ ਦੇਣੀ।
ਹੋਰ ਖੜਿਆ ਸੀਗਾ ਕਿਤੇ। ਮਿਰਚਾਂ ਨੂੰ ਮਿੱਟੀ 'ਚ ਲਾਉਂਦੇ ਸੀ ਯਾਰ, ਇਹ ਭਾਈ ਕਹਿੰਦਾ ਝੂਠ। ਉਹ ਬੰਦੇ ਨੇ ਡੇਢ ਡੇਢ ਪਾਈ ਆ, ਇੱਕ ਇੱਕ ਥੈਲੀ ਪਾਈ ਆ, ਇੱਕ ਥੈਲੇ।
ਮਿਰਚਾਂ ਨੂੰ?
ਨਾ।
ਝੋਨੇ ਨੂੰ। ਝੋਨੇ। ਉਹ ਅੰਦਰ ਨੂੰ ਕਰਦੇ ਇਹਨੂੰ ਕੁਛ, ਬਾਅਦ ਚ ਕਰਦੇ ਚੱਲ।
ਹੋ ਗਈ ਨਾ ਫਿਰ।
ਬਹੁਤ ਗਰਮੀ ਆ। ਨਹੀਂ, ਉਹਦੇ ਵਾਲਾ ਕਿੱਦਾਂ ਕਰਦਾ?
ਆਵਾਜ਼ ਬਹੁਤ ਉੱਚੀ।
ਕਿੱਦਾਂ ਦੀ ਆਉਂਦੀ ਆ?
ਜਿੱਦਾਂ ਪੈਨ ਹੈ ਸਾਲਾ।
ਨਹੀਂ, ਪਹਿਲਾਂ ਤੂੰ ਕੀ ਕਹਿੰਦਾ, ਕਿੱਦਾਂ ਦੀ ਕਹਿੰਦਾ ਸੀ? ਫੀਲਿੰਗ ਲੈਂਦਾ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਖਾਦ ਤੇ ਵੀ ਆ, ਇੰਨੀ ਗਰਮੀ ਆ। ਅੱਜ ਸਾਡੇ ਗੁਰਦੁਆਰਾ ਸਾਹਿਬ ਦਲੀਏ ਦਾ ਲੰਗਰ ਤਿਆਰ ਹੁੰਦਾ ਤੇ ਅਰਦਾਸ ਹੋਣੀ ਆ ਅੱਜ ਗੁਰਦੁਆਰਾ ਸਾਹਿਬ ਵੀ ਮੀਂਹ ਪਵੇ, ਰੱਬ ਮੀਂਹ ਪਾ ਦੇਵੇ। ਅੱਜ ਇੱਕ ਬਲੌਗ ਦੇ ਵਿੱਚ ਹੀ ਕਿੰਨੇ ਕਿੰਨੇ ਸੈਟਿੰਗ ਆ ਜਾਣੀ ਆ। ਤਾਂ ਖਾਦ ਪਾ ਰਹੇ 26 ਨੂੰ, ਇੱਥੇ ਲਾਇਆ ਸੀ 1509, 1509 ਲਾਇਆ ਸੀਗਾ। ਤਕਰੀਬਨ 15 ਦਿਨਾਂ ਬਾਅਦ ਹੀ 1509 ਚਲ ਗਿਆ। ਤੇ ਉਸ ਤੋਂ ਬਾਅਦ ਫਿਰ ਅਸੀਂ 26 ਲਾਇਆ। ਹੁਣ 26 ਤਕਰੀਬਨ ਵਾਹਿਗੁਰੂ ਦੀ ਮਿਹਰ ਨਾਲ ਬਿਲਕੁਲ ਠੀਕ ਠਾਕ ਆ। ਬਾਕੀ ਕਹਿੰਦੇ ਹੁੰਦੇ ਆ ਕਿਸਮਤ ਦੇ ਸੌਦੇ ਆ, ਜੇ ਉਹ ਫਸਲ ਵਧੀਆ ਰਹਿ ਜਾਂਦੀ ਤਾਂ ਹੁਣ ਨੂੰ ਝਾੜ ਵਧੀਆ ਹੋਏ ਹੋਣਾ ਸੀ। ਚਲੋ ਬਾਅਦ ਚ ਆਈ ਆ, ਲੇਕਿਨ ਵਾਹਿਗੁਰੂ ਮਿਹਰ ਕਰੇ, ਇਹਦੇ 'ਚ ਹੀ ਬਰਕਤਾਂ ਪਾ ਦੇਵੇ ਨਾ। ਬਾਈ ਹੁਣੀ ਆਏ ਆ ਖਾਦ ਪਾਉਣ, ਕਿਉਂਕਿ ਪਾਉਣਾ ਤਾਂ ਖਾਦ ਮੈਂ ਆਪ ਪਈ ਆ ਅੱਗੇ, ਲੇਕਿਨ ਮੇਰੀ ਥੋੜ੍ਹੀ ਜਿਹੀ ਬੈਕ ਪ੍ਰੋਬਲਮ ਆ ਗਈ ਸੀ, ਢੂਹੀ ਦੁਖਣ ਲੱਗ ਪਈ ਸੀ, ਤਾਂ ਕਰਕੇ ਮੈਂ ਹੁਣ ਫਿਰ ਬਾਈ ਹੁਣਾਂ ਨੂੰ ਸੱਦਿਆ।
ਉਹਦੇ ਕੋਲੋਂ ਕਿੱਥੋਂ ਕਿੱਥੋਂ ਲੱਗਣੀ, ਉਹ ਮੈਨੂੰ ਨਹੀਂ ਪਤਾ ਹੈਗਾ। ਫਿਰ ਮੈਂ ਕਿਹਾ ਕਿਤੇ ਇੱਥੇ ਕੋਈ ਐਵੇਂ ਕੁੱਤਾ
ਨਹੀਂ, ਟੋਪੀ ਨੂੰ ਆ ਜਾਵੇ ਇੱਥੇ।
ਆਹੋ, ਫਿਰ ਉਹਦਾ ਕੰਮ ਦੋ ਨੰਬਰ 'ਚ ਹੋਣਾ, ਫਿਰ ਉੱਥੇ ਕੋਈ ਕੁੱਤਾ ਬਿੱਲਾ ਟੱਪ ਗਿਆ, ਫਾਇਦਾ ਨਹੀਂ ਹੈਗਾ ਨਾ। ਕੀ?
18, 18, 18।
ਸਿੰਗਲ ਫੇਜ਼, ਉਹ ਕਹਿੰਦੇ ਸਿੰਗਲ ਫੇਜ਼ ਚਾਹੀਦਾ ਕਹਿੰਦੇ।
ਅਸੀਂ ਇੱਥੇ ਦਲੀ ਗੁਰਦੁਆਰਾ ਸਾਹਿਬ ਆਉਣ ਨੂੰ ਲੇਟ ਹੋ ਗਏ। ਕਿੰਨਾ ਪਿੰਡ ਸੀ, ਸੰਗਤਾਂ ਛਕ ਕੇ ਚੱਲ ਗਈਆਂ। ਅਸੀਂ ਉੱਧਰ ਕੰਮ ਤੇ ਗਏ, ਉਹ ਕਰਕੇ ਅਸੀਂ ਲੇਟ ਆਏ ਹਾਂ ਉੱਧਰ ਨੂੰ, ਤਾਂ ਕਰਕੇ ਆ, ਨਹੀਂ ਤਾਂ ਸੰਗਤ ਤਾਂ ਬਹੁਤ ਸੀ, ਪੂਰਾ ਹਾਲ ਭਰਿਓ ਸੀ ਕਹਿੰਦੇ।
ਨਾਲ ਕਲੋਲ ਹੋ ਗਈ। ਅਸੀਂ ਗੁਰੂ ਘਰ ਗਏ, ਇਹ ਅੱਜ ਦਲੀਏ ਦਾ ਲੰਗਰ ਆ, ਅਸੀਂ ਛਕਣ ਜਾਣਾ। ਉਸ ਤੋਂ ਪਹਿਲਾਂ ਅਸੀਂ ਤੀਆਂ ਦੇ ਮੇਲੇ ਦੀ ਤਿਆਰੀ ਕਰਨ ਚਲੇ ਗਏ। ਸਮਾਨ ਉੱਧਰ ਫਿੱਟ ਕਰਿਆ, ਸਾਰਾ ਕੁਛ ਕਰਕੇ ਤਾਂ ਅਸੀਂ ਉਹ ਮਤਲਬ ਦੂਜਾ ਕਰਨ ਲੱਗ ਪਏ, ਉੱਧਰ ਫਿਟਿੰਗ ਕਰਕੇ ਚਾਲੂ ਕਰਕੇ ਆਏ। ਤੇ ਜਦੋਂ ਗੁਰੂ ਘਰ ਆਏ ਤਾਂ ਜਿਹੜਾ ਦਲੀਏ ਦਾ ਲੰਗਰ ਆ, ਮਤਲਬ ਵਰਤਾ ਚੁੱਕੇ ਸੀ, ਥੋੜ੍ਹਾ ਬਾਕੀ ਸੀ, ਯਾਨੀ ਕਿ ਉਹ ਕਹਿੰਦੇ ਵੀ ਥੋੜ੍ਹਾ ਬਹਿ ਜਾਓ, ਛਕ ਲਓ। ਜਿੰਨੀ ਸੰਗਤ ਸੀ ਪਿੰਡ ਦੀ ਸਾਰੀ ਛਕ ਕੇ ਚਲ ਗਈ। ਤੇ ਅਸੀਂ ਬਹੁਤਾ ਵੀਡੀਓ ਵੀ ਤਦੇ ਨਹੀਂ ਬਹੁਤੀ ਉੱਥੇ ਬਣਾ ਸਕੇ ਨਾ। ਗੁਰੂ ਘਰ ਮੱਥਾ ਟੇਕਿਆ ਜਾਂ ਲੰਗਰ ਹਾਲ ਦੀ ਥੋੜ੍ਹੀ ਤਾਂ ਬਣਾਈ ਵੀ ਕੋਈ ਹੈ ਤਾਂ ਹੈ ਨਾ ਸੀ ਸਾਡੇ ਕੋਲ ਨਾ। ਤੇ ਅੱਜ ਕਹਿੰਦੇ ਹੁੰਦੇ ਆ, ਜਿੰਨਾ ਅਸੀਂ ਦਲੀਏ ਦਾ ਲੰਗਰ ਹੋਇਆ ਅੱਜ, ਤੇ ਰੱਬ ਦੀ ਸ਼ਾਇਦ ਮਿਹਰ ਹੋਵੇ, ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਹੋਵੇ ਤੇ ਕਿਤੇ ਮੋਦੀ ਦੇ 15 ਲੱਖ ਵਾਲਾ ਨਾ ਲਾਰੇ ਵਾਂਗੂ ਰਹਿ ਜਾਈਏ। ਅਸੀਂ ਅੱਜ ਦਲੀਏ ਦਾ ਲੰਗਰ ਵੀ ਕਰਿਆ, ਪਹਿਲਾਂ ਵੀ ਕਰਿਆ ਸੀ, ਹੁਣ ਵੀ ਕਰਿਆ। ਬੱਦਲ ਵੀ ਬੜੇ ਚੜ੍ਹ ਚੜ੍ਹ ਕੇ ਆਉਂਦੇ ਆ, ਦੇਖਣੇ ਵਾਲੇ ਕਹਿ ਦਿੰਦੇ ਆ ਵੀ ਚੱਕਦਾਨੇ ਵੱਲ ਮੀਂਹ ਬਹੁਤ ਪੈਂਦਾ। ਪਰ ਜਿੱਦਾਂ ਮੋਦੀ ਨੇ ਨਹੀਂ 15 ਲੱਖ ਦਾ ਲਾਰਾ ਲਾਇਆ ਸੀ ਵੀ ਜੇ ਮੈਂ ਜਿੱਤ ਗਿਆ 15 ਲੱਖ ਖਾਤਿਆਂ 'ਚ ਪਾਊਂਗਾ, ਤਾਂ ਉੱਦਾਂ ਹੀ ਰੱਬ ਨੇ ਕਰਿਓ ਆ। ਤੇ ਰੱਬ ਵੀ ਉਹਦੇ ਵਾਂਗੂ ਲਾਰੇ ਲਾ ਦਿੰਦਾ, ਚੜ੍ਹ ਚੜ੍ਹ ਕੇ ਬਥੇਰਾ ਆਉਂਦਾ, ਪਰ ਲੇਕਿਨ ਪੈਂਦਾ ਘੱਟ ਵਾ। ਤੇ ਹੁਣ ਪੈਂਦਾ ਨਹੀਂ, ਲੇਕਿਨ ਮਾੜੀ ਮਾੜੀ ਕਿਣੀ ਲਾ ਕੇ ਚਲ ਗਿਆ, ਪਿਆ ਨਹੀਂ ਗਾ।
ਹਾਂ ਜੀ, ਅੱਜ ਝੱਟ ਲਾਊਗਾ ਮੀਂਹ।
ਦੇਖੋ ਜੇ ਲਾ ਜਾਵੇ ਝੱਟ।
ਆਊਗਾ ਨਾ ਤਾਂ ਪੱਕਾ
ਚਲੋ, ਤੁਹਾਡੇ ਨਾਂ ਤੇ, ਸਾਰਿਆਂ ਦੇ ਨਾਂ ਤੇ ਪੈ ਜਾਵੇ।